ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂਜੀ, ਆਸ ਕਰਦੀ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਹਾਂਜੀ, ਦੁਪਹਿਰ ਦਾ ਸਮਾਂ ਆ ਜੀ, ਟਾਈਮ ਹੋ ਗਿਆ ਪ੍ਰਸ਼ਾਦਾ ਪਾਣੀ ਛਕਣ ਦਾ। ਭੁੱਖ ਲੱਗੀ ਆ ਬਾਹਲੀ ਤੇ ਆਪਾਂ ਮੰਗਾ ਲਈ ਥਾਲੀ। ਹਾਂਜੀ, ਮੇਰੀ ਵੈਜੀਟੇਰੀਅਨ ਥਾਲੀ ਹੈ। ਇਹਦੇ ਵਿੱਚ ਪਾਲਕ ਪਨੀਰ, ਸ਼ਾਹੀ ਪਨੀਰ ਤੇ ਰਾਈਸ, ਸੈਲਡ ਤੇ ਇੱਕ ਗੁਲਾਬ ਜਾਮਨ ਤੇ ਨਾਲ ਹੈਗੇ ਆ ਜੀ ਨਾਨ। ਸਿੰਘ ਸਾਹਿਬ ਨਾਨ ਵੈਜ ਖਾ ਰਹੇ ਨੇ। ਹਾਂਜੀ, ਹੋ ਗਈ ਜੀ ਪੇਟ ਪੂਜਾ, ਹੁਣ ਕਰਦੇ ਆ ਕੋਈ ਕੰਮ ਦੂਜਾ। ਹਾਂਜੀ, ਖਾ ਪੀ ਕੇ ਆਪਾਂ ਮਾਂਜ ਲਏ ਭਾਂਡੇ ਤੇ ਹੁਣ ਆਪਾਂ ਕਰਨ ਲੱਗੇ ਆ ਸਾਫ਼ ਸਫਾਈ। ਲਓ ਜੀ, ਲਾ ਲਏ ਝਾੜੂ ਪੋਚੇ। ਜਿੰਨੀ ਛੇਤੀ ਦਿਖਾ ਰਹੀ ਹਾਂ, ਇੰਨੀ ਛੇਤੀ ਹੋਇਆ ਨਹੀਂ ਕੰਮ। ਕੰਮ ਤਾਂ ਹੌਲੀ ਹੌਲੀ ਹੁੰਦਾ। ਕੰਮ ਤਾਂ ਕਰਨਾ ਹੀ ਆ, ਚਾਹੇ ਹੌਲੀ ਹੌਲੀ ਕਰੀਏ, ਚਾਹੇ ਤੇਜ਼ ਤੇਜ਼ ਕਰੀਏ। ਅੱਜ ਮੀਂਹ ਨਹੀਂ ਪੈਂਦਾ, ਅੱਜ ਵਧੀਆ ਦਿਨ ਆ। ਚਲੋ ਜੀ, ਚਾਹ ਦਾ ਟਾਈਮ ਹੋ ਗਿਆ। ਚਾਹ ਨਾਲ ਖਾਂਦੇ ਆ ਮਠਾਈ।
ਕਰਦੇ ਰਹਿੰਦੇ ਆ।
ਗੁਲਾਬ ਜਾਮੁਨ ਸਭ ਤੋਂ ਸਵਾਦ ਆ।
ਹਾਂਜੀ, ਕੀ ਖਾ ਰਹੇ ਹੋ ਜੀ?
ਸਭ ਤੋਂ ਬੈਸਟ ਗੁਲਾਬ ਜਾਮੁਨ ਖਾਧੀ ਆ।
ਅੱਛਾ ਜੀ।
My favourite.
Okay.
ਹਾਂਜੀ, ਇਹ ਹੈਗਾ ਮੈਂਗੋ ਕੇਕ।
ਹੁਣ ਹਰੀ ਦੇ ਦਿਓ।
ਇੱਕ ਟੀਰਾਮਿਸੂ ਵੀ ਲਿਆਂਦਾ ਤੇ ਇੱਕ ਮੈਂਗੋ ਵਾਲਾ ਵੀ।
ਇੱਕ ਉਹ ਵੀ ਦੇ ਦੇ, ਚਿੱਟੇ ਵਾਲਾ।
ਮਠਿਆਈ।
ਚਿੱਟੇ ਵਾਲਾ ਦੇ ਦੇ।
ਯਮੀ ਯਮੀ ਮਠਿਆਈ।
ਚੱਲ ਬਸ।
ਚਲੋ ਇਹ ਖਾ ਲਓ, ਤੁਸੀਂ ਵੀ ਲੈ ਲਓ। ਹਾਂਜੀ, ਆ ਜਾਓ।
ਮੈਂ ਤਾਂ ਲੈਣਾ।
ਆ ਜਾਓ ਜੀ।
ਕੈਂਡੀ ਵੀ ਲੈ ਲਓ।
ਮੈਂ ਕਹਿੰਦੀ ਮਾੜੀ ਜਿਹੀ ਗਰਮ ਕਰ ਦੋਗੇ ਜਲੇਬੀ ਮੈਨੂੰ? ਮੇਰਾ ਗਰਮ ਕਰ ਦਿਓ ਸਾਰਾ ਕੁਝ।
ਸਾਰੀ ਗਰਮ ਮਠਿਆਈ ਗਰਮ ਕਰ ਲਿਆਉਂਦੇ ਆ।
ਆਹੋ, ਇਦਾਂ ਠੀਕ ਹੈ, ਸਾਰੀ ਕਰ ਲਓ। ਮੈਂ ਕਹਿੰਦੀ ਥੋੜੀ ਥੋੜੀ ਕਰ ਲਓ, ਹਨਾ, ਮਜ਼ਾ ਆਊ ਫਿਰ।
ਪੁੱਤ ਰੱਖ ਦੇ, ਗਰਮ ਕਰ ਲਿਆਵਾਂ ਥੋੜੀ 20 ਸਕਿੰਟ ਤੇ ਕਰ ਲੈਣਾ।
ਤੂੰ ਵੀ ਗਰਮ ਕਰਕੇ ਖਾ ਲਿਆ ਕਰ। ਹਾਂ, ਕਰ ਲਓ ਮਾੜੀ ਜਿਹੀ ਗਰਮ ਗਰਮ, ਸਵਾਦ ਲੱਗੂ। ਬਾਏ ਪੁੱਤ, ਬਾਏ। ਅਕਾਲ, ਬਾਏ, ਲਵ you ਪੁੱਤ, ਧਿਆਨ ਰੱਖੀ ਆਪਣਾ।
ਇੱਕ,
You show a code. You use the code.
ਦੋ, ਤਿੰਨ,
ਮੈਨੂੰ ਦੇ ਦੇ।
ਚਾਰ, ਪੰਜ।
ਦੇ ਦੇ ਮੈਨੂੰ, ਦੇ ਦੇ ਮੈਨੂੰ।
ਨੋ, ਨੋ, ਮੈਂ ਨਹੀਂ ਦੇਣੇ ਤੈਨੂੰ। ਇਹ ਮੈਨੂੰ ਦਿੱਤੇ, ਫਿਰ ਮੈਂ ਹੀ ਲੂੰਗਾ।
ਚਲ ਆ ਕੀ ਆ?
ਹੈ?
ਇਹ ਕੀ ਆ?
ਮੇਰਾ favourite black, pink, chocolate.
Wow.
Chocolate milk.
Mac Pops.
No, ਮੈਂ ਕੋ ਨਹੀਂ।
Mac Pops ਕਹਿੰਦੇ ਇਹਨਾਂ ਨੂੰ।
ਨਹੀਂ ਜੀ, ਉਹ ਚਾਕਲੇਟ ਕਹਿੰਦੇ ਨੇ।
ਚਾਕਲੇਟ ਕਹਿੰਦੇ ਆ।
ਹਾਂ।
ਕਿੰਨਾ ਸੋਹਣਾ ਦਿਨ ਲੱਗਿਆ ਬਾਹਰ।
ਪੰਜਾਬੀ ਗਾਣਾ ਲੱਗ ਗਿਆ।
ਲੱਗਦਾ।
ਮੇਰਾ ਫੇਵਰੇਟ ਗਾਣਾ ਲੱਗ ਗਿਆ ਡੈਡੀ।
ਆ ਕੀ ਹੈ ਵਿੱਚ? ਜੈਲੀ ਆ, ਜੈਮ ਪਾਈ ਹੈ ਨਾ।
I'm full. I had lunch. Yeah, I had this is, yeah, I'm just saying I have this. If you want to take this, you can do that or you can get something else.
ਖੁੱਲਦਾ ਨਹੀਂਗਾ ਏਦਾਂ, ਏਦਾਂ ਥੋੜਾ ਖੁੱਲਦਾ, ਏਦਾਂ ਨਹੀਂ ਖੁੱਲਦਾ।
ਕਿਵੇਂ ਖੋਲਦਾ ਫੇਰ?
ਉਹ ਤਾਂ ਪ੍ਰਾਈਜ਼ ਮਿਲਦੇ ਹੁੰਦੇ ਆ ਨਾਲ।
ਇਹਦੇ ਨਾਲ?
ਪਤਾ ਨਹੀਂ ਕਿੱਦਾਂ ਮਿਲਦੇ ਆ।
ਪੁੱਛ ਲਾ ਉਹਨਾਂ ਨੂੰ।
ਹੁਣ ਤਾਂ ਖਾ ਲਿਆ ਆਪਾਂ।
ਨਹੀਂ, ਉਹਨਾਂ ਨੂੰ ਨਹੀਂ, ਪੁੱਛ ਲਾ ਕਿ ਕਿੱਦਾਂ ਮਿਲੂ ਉਹ ਟੋਏ ਡੈਡੀ।
ਅਗਲੀ ਵਾਰ ਪੁੱਛਾਂਗੇ। ਪੁੱਛਦੇ ਆਂ ਕੋਈ। ਕਿੱਦਾਂ ਫੇਰ ਖਾ ਲਿਆ ਮੈਕਡੋਨਲਡ?
ਅਤੇ ਮੈਂ ਤੁਹਾਨੂੰ ਕੁਛ ਦਿਖਾਉਣਾ ਚਾਹੁੰਦਾ।
ਕੀ?
ਤੇ ਪੈਸੇ ਤੇਰੇ ਲਈ ਪੈਸੇ ਆ ਦੇਖੋ ਜੀ, ਮੈਕਡੋਨਲਡ ਵਾਲਿਆਂ ਨੂੰ, ਮੈਕਡੋਨਲਡ ਵਾਲੇ।
ਚੇਂਜ ਦਿੱਤੀ ਉਹਨਾਂ ਨੇ, ਚੇਂਜ ਵਾਪਸ।
ਆਹੋ, ਵਾਪਸ ਦੇ ਪੈਸੇ ਡੈਡੀ।
ਤੇ ਆਪਾਂ ਜ਼ਿਆਦਾ ਦਿੱਤੇ ਸੀ ਨਾ।
ਹਾਂ, ਕੀ ਦਿੱਤਾ ਸੀ? ਕੀ ਦਿੱਤਾ ਸੀ?
ਆਪਾਂ ਉਹਨਾਂ ਨੂੰ ਨੋਟ ਦਿੱਤੇ ਸੀ, ਤੂੰ ਨੋਟ ਦਿੱਤੇ ਸੀ ਨਾ।
ਆਹੋ। ਉਹ ਵੀ ਜਿਹੜਾ ਆਪਣਾ ਆਊਗਾ, ਉਹ ਨੰਬਰ ਹੈ ਨਾ?
ਹਾਂ।
ਹਾਂ।
ਨਹੀਂ, ਮੈਡੀਕਲ ਕਲੀਨਿਕ ਆ, ਮੈਡੀਕਲ ਕਲੀਨਿਕ। ਚੱਲ ਅੱਗੇ।
ਉਹ ਸੀ ਪੱਤੇ ਉਡਾਉਂਦੇ ਆ ਬਲੋਅਰ ਨਾਲ ਆਪਾਂ ਗੱਲ ਕਰਦੇ ਸੀ ਨਾ, ਪੱਤੇ ਉਡਾਉਂਦੇ। ਰੁਕ ਜਾ, ਰੁਕ ਜਾ, ਰੁਕ ਜਾ, ਰੋਡ ਆ, ਆ ਜਾ। ਉਹ ਸੀ ਐਂ ਪੱਤੇ ਉਡਾ ਦਿੰਦੇ ਆ। ਉਹ ਸੀ ਪੱਤੇ ਉਡਾਉਂਦਾ ਹਵਾ ਨਾਲ। ਆ ਜਾ, ਆ ਜਾ, ਰੋਡ ਪਾਰ ਕਰ ਲੈ ਪਹਿਲਾਂ। ਦੇਖਿਆ, ਮਸ਼ੀਨ ਆ ਉਹਦੇ ਕੋਲੇ ਪੱਤੇ ਉਡਾਉਣ ਵਾਲੀ। ਬਲੋਅਰ ਕਹਿੰਦੇ ਆ ਉਹਨੂੰ। ਬਲੋ ਕਰਦਾ ਉਹ ਸੀ, ਉਹਦੇ ਬਲੋ ਕਰਦਾ ਪੱਤੇ।
ਠੰਡ ਹੁੰਦੀ, ਉਦੋਂ ਐਵੇਂ ਮੁੜ ਮੁੜ ਕੇ ਜਾਂਦੇ ਆ, ਐਵੇਂ ਐਵੇਂ, ਹਨਾ? ਜਦੋਂ ਠੰਡ ਹੁੰਦੀ ਆ ਡੈਡੀ।
ਹਾਂ ਪੁੱਤ।
ਜਦੋਂ ਠੰਡ ਹੁੰਦੀ ਆ ਤੇ ਕਿਵੇਂ ਐਵੇਂ ਐਵੇਂ ਜਾਂਦੇ।
ਆ ਬਿਲਡਿੰਗਾਂ ਸੋਹਣੀਆਂ, ਬਿਲਡਿੰਗਾਂ ਕਿੰਨੀਆਂ ਸੋਹਣੀਆਂ ਹੈ।
ਆਹੋ, ਵਧੀਆ।
ਨਵੀਆਂ ਹੈ।
ਤੇ ਆ ਕੀ ਆ ਡੈਡੀ?
ਇਹ ਤੇ ਸ਼ਰਾਬ ਵੇਚਦੇ, ਲਿਕੁਅਰ ਸਟੋਰ।
ਡੈਡੀ, ਡੈਡੀ।
ਉਹ ਰੈਸਟੋਰੈਂਟ ਹੈਗਾ। ਆ ਜਾ, ਆ ਜਾ, ਆ ਜਾ। ਹੈਂ? ਹੈਂ?
ਉਹ ਵੀ ਚੱਕਰ ਲਾਇਆ ਹੋਇਆ।
ਆ ਜਾ।
ਚੱਕਰ ਲਾਇਆ ਹੋਇਆ।
ਉਹ ਗੰਦੀ ਚੀਜ਼ ਆ ਪੁੱਤ, ਗੰਦੀਆਂ ਚੀਜ਼ਾਂ।
ਹੈਂ?
ਗੰਦੀਆਂ ਚੀਜ਼ਾਂ ਇਹ।
ਚੱਕਰ ਉੱਪਰ ਲੱਗਿਆ।
ਆਹ ਚੱਕਰ ਉਹ ਸੀ ਉੱਪਰ, ਹਾਂ, ਉਹ ਸੀ ਉੱਪਰ ਚੱਕਰ ਘੁੰਮਦਾ। ਠੀਕ ਆ। ਅੱਛਾ, ਭਮੀਰੀ ਕਹਿੰਦਾ ਉਹ। ਵਿੰਡ ਮਿਲ ਇੰਗਲਿਸ਼ ਕਹਿੰਦੇ ਵਿੰਡ ਮਿਲ। I think wind ਮਿਲ ਹੀ ਕਹਿੰਦੇ ਆ।
ਪੰਜਾਬੀ ਚ?
ਪੰਜਾਬੀ ਚ ਪੱਖੀ ਕਹਿ ਲਾ।
ਹੈਂ?
ਪੱਖੀ ਕਹਿ ਲਾ। ਕੀ ਕਹਿੰਦੇ ਹੁੰਦੇ ਆ? ਪੱਖੀ ਕਹਿੰਦੇ ਆ ਮੈਨੂੰ ਲੱਗਦਾ, ਕੁਛ ਏਦਾਂ ਦਾ ਹੀ।
ਨਹੀਂ, ਝੜੀ।
ਝੜੀ।
ਨਹੀਂ, ਚੱਕਰ।
ਚੱਕਰ ਕੁਛ ਏਦਾਂ ਹੀ ਕਹਿੰਦੇ ਆ। ਚੇਤੇ ਨਹੀਂ ਆ ਰਿਹਾ ਪੁੱਤ। ਕਹਿੰਦੇ ਆ, ਇਹਦਾ ਕੁਛ ਨਾਂ ਹੈਗਾ, ਚੇਤਾ ਭੁੱਲ ਗਿਆ। ਫੁੱਲ ਝੜੀ ਪਤਾ ਨਹੀਂ ਕੀ। ਨਹੀਂ, ਫੁੱਲ ਝੜੀ ਤਾਂ ਕੁਛ ਹੋਰ ਹੁੰਦਾ।
ਚੱਕਰ।
ਹਵਾ ਵਾਲੀ ਪਤਾ ਨਹੀਂ ਕੀ ਕਹਿੰਦੇ ਹੁੰਦੇ, ਭਮੀਰੀ। ਪਤਾ ਨਹੀਂ ਯਾਰ।
ਆ ਦੇਖ ਲੈ ਚੱਕਰ।
ਕੁਛ ਕਹਿੰਦੇ ਆ, ਕੁਛ ਕਹਿੰਦੇ ਆ, ਪਤਾ ਨਹੀਂ ਕੀ ਕਹਿੰਦੇ ਆ।
ਚੱਕਰ।
ਚੱਕਰ, ਚੱਕਰੀ, ਚੱਕਰੀ ਕਹਿੰਦੇ ਹੁਣ। ਹਵਾ ਵਾਲੀ ਚੱਕਰੀ।
ਚੱਕਰੀ ਨਹੀਂ, ਚੱਕਰ।
ਚੱਕਰ, ਗੋਲ ਚੱਕਰ। ਆਏ ਨਾ ਮਾਰ ਮੇਰੇ।
ਬੀਬੀ ਕੋ ਜਾਣਾ।
ਚਲੀਏ?
ਹਾਂ।
ਚਲੀਏ? ਹੌਲੀ, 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 ਹੌਲੀ। ਹੌਲੀ, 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 ਹੌਲੀ। ਡਿੱਗ ਜਾਣਾ, ਡਿੱਗ ਜਾਣਾ। ਆਇਆ ਇਧਰ।
ਕੈਂਡੀ ਲੈ ਲਓ, ਕੈਂਡੀ ਲੈ ਲਓ। ਨਹੀਂ, ਮੈਂ ਨਹੀਂ ਲੈਣੀ। ਜਾ ਇੱਥੋਂ। ਕੰਧ ਬਾਹਰ ਨਿਕਲ।
ਕੀ ਗੱਲ?
ਡਿੱਗ ਗਿਆ ਸੀਗਾ ਡੈਡੀ। ਜਾਂ ਉਹਲੇ ਪਾਸੇ ਉੱਥੇ ਹੋਰ ਵੀ ਆ।
ਆ ਗੱਦਾ ਕਿਵੇਂ ਰੱਖਿਆ ਕਿਸੇ ਨੇ?
ਆਹੋ। ਮੈਨੂੰ ਚਾਹੀਦਾ ਨਹੀਂ ਹੁੰਦਾ ਨਾ।
ਹਾਂ।
ਕਿਉਂਕਿ ਉਹ
ਟਰੀ ਦੇ ਨਾਲ ਲਾ ਕੇ ਰੱਖਿਆ, ਚਾਹੇ ਟਰੀ ਟੁੱਟ ਜੇ, ਚਾਹੇ ਟਰੀ ਟੁੱਟ ਜੇ। ਹੈਂ?
ਵੀ ਟਰੀ ਨਾ ਹੁੰਦੀ ਵੀ ਦਰਖਤ ਨਾ ਟੁੱਟੇ। ਉਹ ਟੁੱਟਾ ਸੀ। ਟੁੱਟਾ ਸੀਗਾ।
ਟੁੱਟ ਸਕਦਾ।
ਪਰ ਕਿਆ ਮੈਂ
ਉਹ ਭਾਰਾ ਨਾ ਗੱਦਾ।
ਭਾਰਾ ਗੱਦਾ? ਓਕੇ।
ਭਾਰੇ ਹੁੰਦੇ ਆ ਗੱਦੇ। ਬਾਕਸ ਬੈੱਡ ਦਾ ਸੀ ਉਹ ਥੱਲੇ ਵਾਲਾ ਮੈਨੂੰ ਲੱਗਦਾ।
ਉਹ ਥੱਲੇ ਜਿਹੜਾ ਹੁੰਦਾ, ਜਿਹੜਾ ਕੀ ਕਹਿੰਦੇ ਹੁੰਦੇ ਉਹਨੂੰ?
ਆ ਕਿੱਥੇ ਜਾਂਦੀ ਬੱਸ?
ਆ ਜਾ।
ਆ ਕਿੱਥੇ ਜਾਂਦੀ ਬੱਸ?
ਪਤਾ ਨਹੀਂ ਪਤਾ, ਆ ਜਾ।
ਕਿੱਥੇ ਜਾਂਦੀ ਆ?
ਆ ਜਾ।
ਕਿੱਥੇ ਜਾਂਦੀ ਆ ਬੱਸ?
ਇਹ ਸਰੀ ਈਗਲਸ ਹਾਕੀ ਕਲੱਬ। ਰੁਕ ਗਿਆ, ਰੁਕ ਗਿਆ। ਤੁਰਿਆ ਚੱਲ।
ਕੀ ਰੁਕ ਗਿਆ?
ਤੁਰਿਆ ਚੱਲ।
ਡੈਡੀ, ਇਹਦੇ ਤੇ ਖੜਾ।
ਨਾ, ਖੜ ਜਾ, ਹਾਂ, ਖੜ ਜਾ।
ਤੂੰ ਕਹਿੰਦਾ ਨਾ ਖਾ ਲੈ।
ਖੜ ਜਾ, ਖੜ ਜਾ। ਲੈ, ਹੱਥ ਚਾਹੀਦਾ? ਲੈ, ਖੜਾ ਰਹਿ ਕਰ। ਗੁੱਡ ਜੌਬ। ਹੁਣ ਜੰਪ ਕਰ। Good job. ਆ ਮੂਹਰੇ ਸਟਾਪ ਸਾਈਨ ਆ ਰਿਹਾ।
ਚਲੋ ਜੀ, ਮਿਲਦੇ ਹਾਂ ਕੱਲ੍ਹ ਨੂੰ। ਉਦੋਂ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।